PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਕੋਟ ਸੰਤੋਖ ਰਾਏ ਦਾ ਇੱਕ ਨੌਜਵਾਨ ਸੁਖਵਿੰਦਰ ਸਿੰਘ ਟਰੈਵਲ ਏਜੰਟਾਂ ਦੀ ਠੱਗੀ ਦਾ ਹੋਇਆ ਸ਼ਿਕਾਰ। ਵਿਦੇਸ਼ ਸਪੇਨ ਭੇਜਣ ਦੀ ਬਜਾਏ ਬੈਲਾਰੂਸ ਵਿੱਚ ਭੇਜ ਦਿੱਤਾ। ਭੁੱਟੋ ਪੁੱਤਰ ਮਸੂਰਾਮ ਵਾਸੀ ਪਿੰਡ ਕੋਟ ਸੰਤੋਖ ਰਾਏ ਨੇ ਉੱਚ ਪੁਲਿਸ ਅਧਿਕਾਰੀਆਂ ਨੂੰ ਦਰਖਾਸਤ ਦੇ ਕੇ ਇਨਸਾਫ ਦੀ ਮੰਗ ਕਰਦਿਆਂ ਦੱਸਿਆ ਕਿ ਸਰਬਜੀਤ ਸਿੰਘ ਪੁੱਤਰ ਕਰਮ ਸਿੰਘ, ਹੈਰੀ ਪੁੱਤਰ ਸਰਬਜੀਤ ਸਿੰਘ ਵਾਸੀਆਂ ਪਿੰਡ ਉੱਬਣ ਖੁਰਦ ਥਾਣਾ ਅਰਥਾਲਾ ਅਤੇ ਮੰਗਵਿੰਦਰ ਸਿੰਘ ਉਰਫ ਮੰਗਾ ਵਾਸੀ ਪਿੰਡ ਮੰਡਿਆਲਾ ਜ਼ਿਲ੍ਹਾ ਅੰਮ੍ਰਿਤਸਰ ਨੇ ਮੇਰੇ ਪੁੱਤਰ ਸੁਖਵਿੰਦਰ ਸਿੰਘ ਨੂੰ ਸਿੱਧੇ ਵਿਦੇਸ਼ ਸਪੇਨ ਭੇਜਣ ਦਾ ਝਾਂਸਾ ਦੇ ਕੇ 13 ਲੱਖ ਰੁਪਏ ਲੈ ਕੇ 29 ਅਪ੍ਰੈਲ 2024 ਨੂੰ ਬੈਲਾਰੂਸ ਭੇਜ ਦਿੱਤਾ, ਜਿੱਥੇ ਡੰਕਰਾਂ ਨੇ ਉਸ ਦੀ ਕੁੱਟਮਾਰ ਕੀਤੀ ਅਤੇ ਕਰੀਬ 1 ਲੱਖ ਰੁਪਏ ਵਿਦੇਸ਼ੀ ਕਰੰਸੀ ਵੀ ਉਸ ਕੋਲੋਂ ਖੋਹ ਲਈ। ਜਦ ਕਿ ਹੁਣ ਪਿਛਲੇ ਕਰੀਬ 2 ਮਹੀਨਿਆਂ ਤੋਂ ਸਾਨੂੰ ਉਸ ਦਾ ਕੋਈ ਥੋਹ ਪਤਾ ਨਹੀਂ ਲੱਗ ਰਿਹਾ ਤੇ ਨਾ ਹੀ ਫੋਨ ਚੱਲ ਰਿਹਾ ਹੈ। ਬੈਲਾਰੂਸ ਵਿੱਚ ਫਸੇ ਸੁਖਵਿੰਦਰ ਸਿੰਘ ਦੇ ਪਿਤਾ ਭੁੱਟੋ ਨੇ ਵਿਦੇਸ਼ ਮੰਤਰਾਲੇ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਉਹਨਾਂ ਦਾ ਪੁੱਤਰ ਵਾਪਸ ਲਿਆਉਣ ਵਿੱਚ ਮਦਦ ਕੀਤੀ ਜਾਵੇ ਅਤੇ ਟਰੈਵਲ ਏਜੰਟਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ। ਇਸ ਸੰਬੰਧੀ ਜਦ ਥਾਣਾ ਧਾਰੀਵਾਲ ਦੇ ਜਾਂਚ ਅਧਿਕਾਰੀ ਨਾਲ ਫੋਨ ਤੇ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਦਰਖਾਸਤ ਪ੍ਰਾਪਤ ਹੋਈ ਹੈ ਅਤੇ ਜਾਂਚ ਕੀਤੀ ਜਾ ਰਹੀ, ਜਦ ਕਿ ਟਰੈਵਲ ਏਜੰਟਾਂ ਦੇ ਦੱਸੇ ਪਤੇ ਤੇ ਪੁਲਿਸ ਪਾਰਟੀ ਵੱਲੋਂ ਰੇਡ ਕੀਤਾ ਜਾ ਰਿਹਾ ਹੈ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਬੇਟਾ, ਕੀ ਨਾਂ ਜੀ ਆਪਣਾ?
ਭੁੱਟੋ ਜੀ।
ਹਾਂ, ਕਿਹੜਾ ਪਿੰਡ ਜੀ?
ਕੋਟ ਸੰਤੋਖ ਰਾਏ।
ਕੀ ਮਸਲਾ ਹੈ? ਤੁਸੀਂ ਕਹਿ ਰਹੇ ਕਿ ਸਾਡਾ ਬੱਚਾ ਜਿਹੜਾ ਸੀਗਾ ਬਾਹਰ ਭੇਜਿਆ ਸੀ ਕਿਸੇ ਏਜੰਟ ਨੇ, ਪਰ ਤੁਹਾਡੇ ਨਾਲ ਧੋਖਾ ਹੋਇਆ।
ਇਹ ਜੀ ਮੇਰਾ ਮੁੰਡਾ ਜੀ ਇਬਨ ਪਿੰਡ ਖੁਰਦ ਜ਼ਿਲ੍ਹਾ ਅੰਮ੍ਰਿਤਸਰ, ਇਹ ਉੱਥੇ ਵਿਆਹ ਸੀ ਤੇ ਉੱਥੇ ਇਹਨਾਂ ਨਾਲ ਸੰਪਰਕ ਹੋਇਆ ਆਪਸ 'ਚ।
ਕਿਹਨਾਂ ਦੇ ਨਾਲ ਸੰਪਰਕ ਹੋਇਆ?
ਇਹ ਸਰਬਜੀਤ ਸਿੰਘ ਏਜੰਟ ਆ ਜੀ।
ਹਾਂਜੀ।
ਤੇ ਉਹਨਾਂ ਕਿਹਾ ਵੀ 48 ਘੰਟੇ ਤੁਹਾਡਾ ਮੁੰਡਾ ਉੱਥੇ ਪਹੁੰਚਾ ਦਾਂਗੇ। ਠੀਕ ਹੈ ਜੀ। ਸਾਡੇ ਕੋਲ ਪੈਸੇ 10 ਲੱਖ ਰੁਪਏ ਨਗਦ ਲੈ ਲਿਆ ਉਹਨੇ। ਬਾਕੀ ਡੌਂਕਰਾਂ ਨੂੰ ਅਸੀਂ ਪੈਸੇ ਬਾਅਦ ਚ ਹੀ ਪਾਉਂਦੇ ਰਹੇ ਆ। ਮਾਰ ਕੁੱਟ ਵੀ ਕੀਤੀ ਮੁੰਡੇ ਨਾਲ ਇਹਨਾਂ ਨੇ। ਤੇ ਫਿਰ ਇਹਨਾਂ ਸਾਲ ਹੋ ਗਿਆ ਨਹੀਂ ਪਹੁੰਚਾਇਆ। ਹੁਣ 3 ਮਹੀਨੇ ਹੋ ਗਏ ਮੁੰਡਾ ਫਸਿਆ ਆ, 2 ਮਹੀਨੇ ਤੋਂ ਫੋਨ ਨਹੀਂ ਆਉਂਦਾ ਸਾਨੂੰ। ਤੇ ਇੱਕ ਇਹਨਾਂ ਨਾਲ ਰਲਿਆ ਮੁੰਡਾ ਹੋਰ ਵਿੱਕੀ, ਉਹ ਡੌਕਰਾਂ ਨਾਲ ਮਿਲਾ ਕੇ ਸਾਨੂੰ ਤੇ ਸਾਡੇ ਕੋਲ ਵੱਖਰੇ ਪੈਸੇ ਪਵਾ ਲਏ ਆ ਵੀ ਤੁਹਾਨੂੰ ਮੁੰਡਾ ਮਾਰ ਦੇਣਾ ਜਾਂ ਅਸੀਂ ਡਰਦੇ ਆ ਪਾ ਤੇ।
ਵੱਖਰੇ ਕਿੰਨੇ ਪਵਾਏ?
ਇਹ 3.5 ਲੱਖ ਰੁਪਇਆ ਜੀ।
ਕੀ ਨਾਂ ਹੈ ਤੁਹਾਡੇ ਮੁੰਡੇ ਦਾ?
ਇਹ ਸੁਖਵਿੰਦਰ ਸਿੰਘ।
ਕਿੰਨੀ ਉਮਰ ਕੀ ਹੈ?
ਉਮਰ 26 ਸਾਲ ਹੋਣੀ ਹੈ ਜੀ।
ਵਿਆਹ ਦਾ?
ਵਿਆਹ ਜੀ।
ਬੱਚੇ ਹੈਗੇ?
ਇੱਕ ਪੋਤਰਾ ਜੀ। ਠੀਕ ਹੈ ਜੀ।
ਤੁਹਾਨੂੰ ਕੀ ਕਹਿੰਦੇ ਵੀ ਤੁਹਾਨੂੰ ਉਹਨੂੰ ਬੱਚੇ ਨੂੰ ਇੱਕ ਨੰਬਰ 'ਚ ਭੇਜਣ ਬਾਹਰ?
ਹਾਂਜੀ, ਇੱਕ ਨੰਬਰ 'ਤੇ ਭੇਜਾਂਗੇ। 48 ਘੰਟੇ ਟਾਈਮ ਦਿੱਤਾ ਜੀ ਸਾਨੂੰ ਉਹਨਾਂ ਨੇ।
ਕਿੰਨੀ ਦੇਰ ਹੋ ਗਈ ਬਾਹਰ ਗਏ ਨੂੰ?
ਇਹ ਅਪ੍ਰੈਲ ਸਾਲ ਹੀ ਹੋ ਚੱਲਿਆ ਜੀ।
ਅੱਛਾ, ਮੈਂ ਕਿਹਾ ਸਾਲ ਹੋ ਗਿਆ ਤੇ ਉਹ ਬਸ ਪਹੁੰਚਿਆ ਨਹੀਂ ਜਿੱਥੇ ਤੱਕ।
ਪਹੁੰਚਿਆ ਹੀ ਨਹੀਂ। ਇਹਨਾਂ ਨੂੰ ਸਪੇਨ ਦਾ ਕੀ ਗੱਲ ਹੋਈ ਸਾਡੀ ਤੇ ਬੇਲਾਰੂਸ ਲਾਤਾ ਇਹਨਾਂ ਨੇ।
ਅੱਛਾ।
ਬੇਲਾਰੂਸ ਤੋਂ ਨਾ ਵਿਚਾਰੇ ਕੋਲ ਪਾਸਪੋਰਟ ਆ ਤੇ ਨਾ ਕੁਝ, ਤੇ ਰੋਟੀ ਤੋਂ ਭੁੱਖਾ ਕਿੰਨੇ ਦੇ ਰਿਹਾ ਉਹ।
ਕਿੰਨੀ ਦੇਰ ਹੋ ਗਈ ਤੁਹਾਡੀ ਗੱਲ ਹੋਏ?
ਸਾਡੀ ਗੱਲ ਸਾਲ ਤੋਂ ਉੱਪਰ ਹੋ ਗਿਆ ਆ।
ਸਾਡੀ ਗੱਲ ਮੁੰਡੇ ਨਾਲ ਹੁੰਦਿਆਂ ਹਲੇ 2 ਮਹੀਨੇ ਹੋ ਗਏ, 2 ਮਹੀਨੇ ਤੋਂ ਉੱਪਰ, 2 ਮਹੀਨੇ ਹੋ ਗਏ, ਨਹੀਂ ਗੱਲ ਹੋਈ ਕੋਈ ਵੀ।
ਪਹਿਲੇ ਗੱਲ ਹੁੰਦੀ ਸੀ?
ਪਹਿਲੇ ਗੱਲ ਹੁੰਦੀ ਸੀ।
ਕੋਈ ਦੱਸਿਆ ਉਹਨੇ ਤੁਹਾਨੂੰ ਕਿ ਕਿਸ ਤਰ੍ਹਾਂ ਕੀਤਾ, ਕਿੱਥੇ ਭੇਜਿਆ,
ਤੇ ਉਹ ਕਹਿੰਦਾ ਵੀ ਮੈਨੂੰ ਕੋਈ ਦੱਸਣ ਨਹੀਂ ਡਿਆ ਕੀ ਕਰਨਾ ਕੀ ਨਹੀਂ, ਤੇ ਕੋਈ ਮੈਨੂੰ ਪਤਾ ਨਹੀਂ ਲੱਗਣ ਡਿਆ। ਤੇ ਜਿਹੜਾ ਵੀ ਆਉਂਦਾ ਕੋਈ ਜੁੱਤੀ ਮਾਰ ਜਾਂਦਾ, ਕੋਈ ਟੋਕ ਜਿਹੜਾ ਵੀ ਆਉਂਦਾ ਬੰਦਾ ਮਾਰ ਜਾਂਦਾ ਆ।
ਜੋ ਤੁਹਾਡੀ ਗੱਲ ਹੋਈ ਅਖੀਰਲੀ ਵਾਰੀ ਬੱਚੇ ਨਾਲ, ਕੀ ਕਹਿੰਦਾ ਵੀ ਕਿਹੜੀ ਕਿਹੜੀ ਜਗ੍ਹਾ ਵਾ ਉਹ?
ਹਾਂਜੀ। ਉਹ ਬੇਲਾਰੂਸ ਆ।
ਅੱਛਾ, ਬੇਲਾਰੂਸ ਦੇ।
ਹਾਂਜੀ, ਇੱਕ ਡੌਂਕਰ ਦਾ ਨੰਬਰ ਆਉਂਦਾ ਨੂੰ, ਉਹ ਕਹਿੰਦਾ ਮੈਂ ਇਹਦੇ ਕੰਨ ਵੱਢ ਕੇ, ਪੈਰ ਵੱਢ ਕੇ ਇਹਨੂੰ ਸੁੱਟ ਦੇਣਾ ਆ, ਤੇ ਏਜੰਟਾਂ ਤੇ ਪਰਚਾ ਨਾ ਕਰਿਓ।
ਤੁਸੀਂ ਕੰਪਲੇਨ ਕੀਤੀ ਜੀ ਇਹਦੀ?
ਕੰਪਲੇਨ ਕੀਤਾ, ਐਸਐਸਪੀ ਤੇ ਆਈ ਆ ਇੱਥੇ ਮਾਰ ਕੇ, 21 ਜਨਵਰੀ ਦੀ ਇੱਥੇ ਆਈ ਜੇ ਧਾਰੀਵਾਲ, ਇਹ ਐਸਆਈ ਬਲਵੀਰ ਸਿੰਘ ਕੋ।
ਕੋਈ ਕਾਰਵਾਈ ਨਹੀਂ ਹੁੰਦੀ?
ਕੋਈ ਕਾਰਵਾਈ ਕੀਤੀ ਕੋਈ ਨਹੀਂ, ਤੇ ਅਸੀਂ ਥਾਂ ਥਾਂ ਤਰਲੇ ਲੈਣ ਦੇ ਆ ਵੀ ਸਾਡਾ ਮੁੰਡਾ ਹੀ ਮਿਲਾ ਦਿਓ, ਜੋ ਕਰਨਾ ਤੁਸੀਂ ਕਰ ਲਓ, ਸਾਡੇ ਮੁੰਡੇ ਨਾਲ ਗੱਲਬਾਤ ਕਰਾਓ।
ਕੀ ਮੰਗ ਕੀ ਕਰਦੇ ਤੁਸੀਂ ਸਰਕਾਰ?
ਮੰਗ ਇਹੋ ਕਰਦੇ ਆ ਵੀ ਸਾਡਾ ਮੁੰਡਾ ਵਾਪਸ ਆਉਣਾ ਚਾਹੀਦਾ, ਵੀ ਸਹੀ ਸਲਾਮਤ ਹੋਣ ਬਸ, ਹੋਰ ਜੇ ਇਹਨਾਂ ਤੇ ਕਾਰਵਾਈ ਹੋਵੇ ਜਿਹੜਾ ਗਲਤ ਕੰਮ ਕਰਦੇ ਨੇ।
ਤੇ ਕੀ ਨਾਮ ਹੈ ਆਪਣਾ?
ਮੇਰਾ ਨਾਮ ਸੁਨੀਤਾ।
ਕਿਹੜਾ ਪਿੰਡ?
ਕੋਟ ਸੰਤੋਖ ਰਾਏ।
ਕੀ ਮਸਲਾ ਹੈ ਤੁਹਾਡਾ ਜਿਹੜਾ ਪਤੀ ਬਾਹਰ ਗਿਆ ਸੀਗਾ, ਪਹੁੰਚਿਆ ਨਹੀਂ ਪਤੀ ਤੇ?
ਹਾਂਜੀ, ਮੇਰੇ ਪੇਕੇ ਪਿੰਡ ਦਾ ਏਜੰਟ ਹੈ ਜੀ, ਉਹਨਾਂ ਨੇ ਮੇਰੇ ਹਸਬੰਡ ਨੂੰ ਬਾਹਰ ਭੇਜਿਆ ਸੀ ਤੇ ਸਾਲ ਹੋ ਗਿਆ ਕਿ ਉੱਥੇ ਫਸਾ ਕੇ ਅੰਮ੍ਰਿਤਸਰ, ਪਿੰਡ ਇਬਨ ਖੁਰਦ।
ਕਿਹੜੀ ਜਗ੍ਹਾ ਤੁਹਾਡੇ ਪੇਕੇ?
ਕਿੰਨੇ ਦਿਨ ਪਹਿਲਾਂ ਭੇਜਿਆ?
ਸਾਲ ਹੋ ਗਿਆ ਭੇਜਿਆ ਨੂੰ।
ਕੀ ਕਹਿੰਦਾ ਏਜੰਟ?
ਏਜੰਟ ਕਹਿੰਦਾ ਸੀ ਕਿ ਇੱਕ ਨੰਬਰ 'ਚ ਭੇਜਾਂਗੇ, ਤੇ ਉਹਨਾਂ ਨੇ ਮਤਲਬ ਕਿ ਦੋ ਨੰਬਰ 'ਚ ਭੇਜਿਆ ਵਾ ਤੇ ਉੱਥੇ ਫਸਾਇਆ, ਮਤਲਬ ਕਿ ਸਾਲ ਹੋ ਗਿਆ ਵਾ ਬੈਲਾਰੂਸ 'ਚ। ਸਪੇਨ ਦੀ ਗੱਲ ਹੋਈ ਸੀ ਤੇ ਬੈਲਾਰੂਸ 'ਚ ਫਸਾਇਆ ਹੋਇਆ ਉਹਨਾਂ ਨੇ, ਸਾਲ ਹੋ ਗਿਆ।
ਗੱਲਬਾਤ ਹੁੰਦੀ ਤੁਹਾਡੇ ਪਤੀ ਨਾਲ ਤੁਹਾਡੀ?
ਹਾਂਜੀ, 2 ਮਹੀਨੇ ਹੋ ਗਏ ਗੱਲ ਹੋਈ ਨੂੰ, ਹੁਣ ਤਾਂ ਹੋਈ ਨਹੀਂ, ਕਾਫੀ ਟਾਈਮ ਹੋ ਗਿਆ।
ਕੀ ਕਹਿੰਦੇ ਏਜੰਟ ਵੀ ਭੇਜ ਦਿਆਂਗੇ?
ਹਾਂਜੀ, ਉਹ ਤਾਂ ਕਹਿੰਦੇ ਸੀ ਭੇਜ ਦਾਂਗੇ, ਪਰ ਉਹਨਾਂ ਨੇ ਫਸਾ ਕੇ ਰੱਖਿਆ ਹੋਇਆ, ਸਾਲ ਹੋ ਗਿਆ।
ਕੀ ਮੰਗ ਕਰਦੇ ਤੁਸੀਂ?
ਸਰਕਾਰ ਤੋਂ ਇਹੀ ਮੰਗ ਕਰਦੇ ਆ ਕਿ ਮੇਰੇ ਹਸਬੰਡ ਵਾਪਸ ਆ ਜਾਣ ਤੇ ਨਾਲੇ ਜਿਹੜੇ ਏਜੰਟ ਵਾ ਧੋਖੇਬਾਜ਼, ਉਹਨਾਂ ਤੇ ਕਾਰਵਾਈ ਕੀਤੀ ਜਾਵੇ।